ਕੁਸ਼ਤੀ ਹੋਣੀ ਚਾਹੀਦੀ ਆਰ ਪਾਰ ਦੀ, ਆਰ ਪਾਰ ਦੀ ਹੋਣੀ ਚਾਹੀਦੀ ਕੁਸ਼ਤੀ। ਮਿੰਟ 5।
ਚਲੋ 5 ਮਿੰਟ ਹੋਰ ਦੇ ਦਿਓ, ਬਾਅਦ ਚ ਪੁਆਇੰਟਾਂ ਦਾ ਤੁਸੀਂ ਸਿਆਣੇ ਆ ਨਾ।
ਹਾਂ, ਮੈਂ ਤਾਂ ਕਹਿਣਾ
10 ਮਿੰਟ ਕਰੋ ਝੰਡੀ ਟਰੈਕਟਰ ਦੇ ਵੀ 20 ਮਿੰਟ।
20 ਮਿੰਟ ਹਾਂ,
ਠੀਕ ਨੀ, ਇੰਨੀ ਠੰਡ ਹੈ, ਤੁਸੀਂ ਲੋਈਆਂ ਦੀ ਫੱਕਲਾਂ ਮਾਰੀਆਂ।
ਫਿਰ ਪਾਉ ਵੇਲੇ ਨਾ ਤੁਹਾਨੂੰ ਕਦੇ ਤੇ ਵਾਜਾ।
ਚਲੋ 5 ਮਿੰਟ ਪੁਆਇੰਟ ਤੇ ਦੇ ਦਿਓ ਜਿਹੜਾ ਲੈ ਗਿਆ 5 ਮਿੰਟ।
ਪਿਆਰੀ ਸਾਧ ਸੰਗਤ ਜੀ, 5 ਮਿੰਟ ਬਹਿ ਜਾਓ। ਕਿਉਂ ਐਡੀ ਵੱਡੀ ਕੁਸ਼ਤੀ ਆ ਨਾਮੀ, ਉਹਨਾਂ ਭਰਾਵਾਂ ਵੱਲੋਂ ਵੀ ਅਸੀਂ 20 ਮਿੰਟ ਦੀ ਕੁਸ਼ਤੀ 8-8 ਲੱਖ ਚ ਲੜਦੇ ਆ।
ਨਹੀਂ, ਕੋਈ ਨਹੀਂ ਜੀ, ਪੁਆਇੰਟ ਦੀ ਕੁਸ਼ਤੀ ਹੈ।
ਖਾੜਾ
ਠੀਕ ਹੈ ਜੀ। ਲਓ ਜੀ, ਜਿਹੜਾ ਵੀ ਪਹਿਲਵਾਨ ਪਹਿਲਾ ਅੰਕ ਪ੍ਰਾਪਤ ਕਰੂਗਾ। ਚਲੋ ਭਲਵਾਨ ਜੀ।
ਜਦੋਂ ਘੋਲਦੇ ਸੀ ਉਦੋਂ ਢਾਉਣਾ ਨਹੀਂ, ਖਾੜਾ ਸਾਡਾ ਸਾਰਾ ਪੰਜਾਬ ਟੁੱਟ
ਮੈਂ ਕੀ ਕਰਾਂ ਬਾਈ, ਮੈਂ ਕੀ ਕਰਾਂ ਬਾਈ, ਮੈਂ ਤਾਂ ਬੁਲਾਰਾ ਜੋ ਮੈਨੂੰ ਪੰਚਾਇਤ ਕੋ। ਰੋਬਨ ਤੂੰ ਵੀਰੇ ਰਹਿਣ ਦੇ ਬਾਈ, ਖਾੜਾ ਕਲੀਅਰ ਕਰੋ। ਮੇਰੇ ਕੋਲੇ ਖੜਾ ਬਾਈ, ਉਹ ਤੂੰ ਪਰੇ ਹੋ ਜਾ ਵੀਰ, ਯਾਰ ਐਡਾ ਰੌਲਾ ਪਿਆ, ਤੂੰ ਪਰੇ ਹੋ ਜਾ। ਹੈਲੋ ਹੈਲੋ ਹੈਲੋ, ਓ ਬਾਈ ਬਾਹਰ ਹੋ ਜਾਓ ਵੀਰੋ। ਬਾਈ ਸੰਗਤ, ਗੁਰੂ ਕੀ ਸੰਗਤ ਨੂੰ ਬੇਨਤੀ ਆ, ਬਾਹਰ ਹੋ ਜਾਓ। ਸੰਗਤ ਨੂੰ ਬੇਨਤੀ ਆ ਜੀ, ਬਾਹਰ ਹੋ ਜਾਓ, ਬਾਹਰ ਹੋ ਜਾਓ ਵੀਰੋ, ਬਾਹਰ ਹੋ ਜਾਓ।
ਓ ਬੀਬੇ ਵੀਰ, ਖਾੜਾ ਨਾ ਭੰਨੋ, ਇਹ ਸਾਡੇ ਗੁਰੂ ਦੀ ਮਰਜ਼ਾਦਾ ਵਾ। 5 ਮਿੰਟ ਕੁਸ਼ਤੀ ਪੁਆਇੰਟਾਂ ਤੇ ਹੋਊਗੀ। ਬਹਿ ਜਾਓ ਮਿੰਟ ਇੱਕ, ਬਹਿ ਜਾਓ, ਹੱਥ ਜੋੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5 ਮਿੰਟ ਪੁਆਇੰਟਾਂ ਤੇ ਕੁਸ਼ਤੀ ਆ। ਕਿਸ ਤਰ੍ਹਾਂ ਵਾ? ਜਿਹੜਾ ਪਹਿਲੋਂ ਪੁਆਇੰਟ ਬਣਾਊਗਾ ਉਹ ਜੇਤੂ ਰਹੂਗਾ। ਐ ਆਰਾਮ ਨਾਲ ਸ਼ਾਂਤ ਨਾਲ ਬਹਿ ਜਾਓ।
ਉਹ ਬਾਈ ਦਰਸ਼ਕ ਵੀਰੋ, ਦੇਖੋ ਪਹਿਲਵਾਨਾਂ ਨੇ ਬੜਾ ਜ਼ੋਰ ਲਾਇਆ। ਜੇ ਕੁਸ਼ਤੀ ਵਧੀਆ ਲੱਗੀ ਇੱਕ ਵਾਰ ਤਾੜੀ ਮਾਰ ਦਿਓ। ਹੁਣ ਫੇਰ ਵੀ ਜਿੱਤ ਹਾਰ ਜ਼ਰੂਰ ਕਰਵਾਉਣੀ ਹੈ। ਐਕਸਟਰਾ ਕੋਈ ਵੀ ਮੇਰਾ ਵੀਰ ਵਿੱਚ ਨਾ ਆਇਓ। ਬਹੁਤ ਵਧੀਆ ਦੋਨੇ ਪਹਿਲਵਾਨ। ਦੇਖੋ ਹੁਣ ਕਿਹੜਾ ਪਹਿਲਵਾਨ ਪਹਿਲਾ ਅੰਕ ਪ੍ਰਾਪਤ ਕਰਦਾ। ਹਾਂ, ਵਾਹ ਵੀ ਵਾਹ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਫਗਵਾੜਾ, ਉਹ ਦੂਜੇ ਪਾਸੇ ਪ੍ਰਿੰਸ ਪਹਿਲਵਾਨ ਜੀ ਕੁਹਾਲੀ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਸਾਹਿਬ ਹੱਥ ਵਡਿਆਈਆਂ ਉਹ ਜਿਸ ਭਾਵੈ ਸੋ ਦੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਸੋ ਦੇ। ਦੇਖੋ ਕਿਹੜਾ ਪਹਿਲਵਾਨ ਅੰਕ ਪ੍ਰਾਪਤ ਕਰਦਾ। ਹੁਣ ਅੰਕਾਂ ਦੇ ਆਧਾਰ ਤੇ ਬੱਲੇ, ਇਹ ਕੌਣ ਹੈ? ਇਹ ਪ੍ਰਿਤਪਾਲ ਪਹਿਲਵਾਨ ਫਗਵਾੜਾ, ਬਾਊ ਪਹਿਲਵਾਨ ਦਾ ਪੱਠਾ ਇਸ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ। ਇੱਕ ਵਾਰ ਪ੍ਰਿਤਪਾਲ ਪਹਿਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜੀ। ਹਾਂਜੀ, ਦਸ਼ਮੇਸ਼ ਕਰੇਨ ਸੂਰਤ ਵੱਲੋਂ 2500 ਰੁਪਈਆ। ਦਸ਼ਮੇਸ਼ ਕਰੇਨ ਸੂਰਤ, ਆ ਜਾ ਵੀਰੇ, ਆ ਜਾ ਤੂੰ ਜਾ। 2500 ਰੁਪਈਆ।
2500 ਰੁਪਈਆ ਦਸ਼ਮੇਸ਼ ਕਰੇਨ ਸੂਰਤ ਵੱਲੋਂ। ਪ੍ਰਿਤਪਾਲ ਭਲਵਾਨ ਜੀ।
3100 ਰੁਪਈਆ ਔਲਖ ਪਰਿਵਾਰ ਵੱਲੋਂ ਜਗੀਰ ਸਿੰਘ।
3100 ਰੁਪਈਆ ਔਲਖ ਪਰਿਵਾਰ ਵੱਲੋਂ, 3100 ਰੁਪਈਆ ਔਲਖ ਪਰਿਵਾਰ ਵੱਲੋਂ।
ਸਰਦਾਰ ਜਗੀਰ ਸਿੰਘ ਦੋਧੀ।
ਸਰਦਾਰ ਜੰਗੀਰ ਸਿੰਘ ਜੀ ਦੋਧੀ। ਆ ਫੜੋ ਜੀ ਭਲਵਾਨ ਜੀ। ਸਰਦਾਰ ਜੰਗੀਰ ਸਿੰਘ ਜੀ ਦੋਧੀ।
2100 ਰੁਪਏ ਡਾਕਟਰ ਬਲਰਾਜ ਸਿੰਘ।
2100 ਰੁਪਇਆ ਡਾਕਟਰ ਬਲਰਾਜ ਸਿੰਘ ਜੀ ਇੱਧਰ ਹੀ ਹੈ ਜੀ। 2100 ਰੁਪਇਆ ਡਾਕਟਰ ਬਲਰਾਜ ਸਿੰਘ ਜੀ ਵੱਲੋਂ ਇਹ kushti_dangal ਦੇ ਜਿਹੜੇ ਜੇਤੂ ਪਹਿਲਵਾਨ ਨੂੰ ਇਨਾਮ ਦਿੱਤਾ ਜਾ ਰਿਹਾ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹ ਜੀ ਵਾਹ। ਉਧਰ ਪ੍ਰਿਤਪਾਲ ਪਹਿਲਵਾਨ ਦਾ ਜੋ ਕਿ ਜਿਹੜੇ ਜਿਹੜੇ ਵੀਰਾਂ ਮੇਰਾਂ ਨੇ ਇਨਾਮ ਲਾਇਆ ਸੀ ਉਹਨਾਂ ਨੂੰ ਮਾਣ ਦਿੱਤਾ ਜਾ ਰਿਹਾ ਹੈ। ਬਹੁਤ ਵਧੀਆ ਵੀ ਦੋਨੇ ਪਹਿਲਵਾਨਾਂ ਨੇ ਬੜੀ ਤਕੜੀ ਕੁਸ਼ਤੀ ਲੜੀ ਹੈ, ਵਿੱਚੇ ਪ੍ਰਿੰਸ ਪਹਿਲਵਾਨ ਨੇ ਵੀ ਬੱਲੇ ਬੱਲੇ ਕਰਵਾਈ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹ ਜੀ ਵਾਹ, ਬਹੁਤ ਵਧੀਆ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਸਿੰਦਰਪਾਲ ਪਹਿਲਵਾਨ ਜੀ ਥਾਣੇਦਾਰ ਸਾਹਿਬ ਦਾ ਬੇਟਾ, ਬਲਬੀਰ ਦਰਦ ਦਾ ਭਾਣਜਾ, ਵਿਰਸੇ ਚੋਂ ਮਿਲੀ ਹੈ ਪਹਿਲਵਾਨੀ। ਵਾਹ ਜੀ ਵਾਹ, ਬੋਲੇ ਸੋ ਨਿਹਾਲ।
ਮਾੜਾ ਸਾਈਡ ਤੇ ਹੋ ਤੁਸੀਂ ਮਾਮਾ।
ਜਿੰਨੀ ਵੀ ਇੱਥੇ ਸੰਗਤ ਪਹੁੰਚੀ ਸਾਰੀ ਸੰਗਤ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦਾਸ ਵੱਲੋਂ ਕਮੈਂਟਰੀ ਕਰਦੇ ਕੋਈ ਵੱਧ ਘੱਟ ਬੋਲਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ ਤੇ।